ਮਾਦੂ ਉਹ ਐਸਐਸਪੀ ਸਾਹਿਬ ਗਰਦਾਸਪੁਰ ਜੀ ਦੇ ਨੀਕ ਜਮਾ ਜੀ ਦੀਆਂ ਜੋਗ ਨਿਸ਼ਾਨ ਨਿਸ਼ਾਨੇ ਗੇਟ ਜਿਹੜੇ ਮਾੜੇ ਹਸਨਾ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਆ ਉਹ ਉਸ ਮੇਂ ਦੇ ਤਹਿਤ ਆਣਾ ਬਰਾਬਰ ਬਟੀ ਸਮਤਾ ਆਸੂ ਹੋਈ ਆ ਕੋਰ ਜੇਕਰ ਨਾਕਾਬੰਦੀ ਕਰਕੇ ਉਹਨਾਂ ਅਰੈਸਟ ਕੀਤਾ ਜਾਵੇ ਉਹਨਾਂ ਕੋਲ ਵੈਪਨਸ ਤੇ ਐਂਜ ਬਰਾਮਾ ਹੋ ਸਕਦੇ ਜਿਸ ਤੇ ਕੱਲ ਉਹ 3 ਪੁਆਇੰਟ ਜਿਹੜਾ ਐਚਪੀ ਗੈਸੈਂਸੀ ਦੇ ਨੇੜੇ ਇਹਨਾਂ ਨੇ ਨਾਕਾ ਬੰਦੀ ਗਜ਼ਾਮਦਰ ਸਿੰਘ ਨੂੰ ਕੱਟੂ ਦਿੱਤਾ ਸੀ ਇਹ ਮਾਮਲਾ ਇਦਾਂ ਹੈ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਦਾਸਪੁਰ ਸ਼੍ਰੀ ਹਰਜੀਤ ਜਮਾ ਜੀ ਦੀਆਂ ਜੋਗ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੇ ਮਾੜੇ ਅਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਹੈ ਔਰ ਉਸ ਵਿੱਚ ਦੇਖਦੇ ਤਰ੍ਹਾਂ ਤਾਣਾ ਪਰ ਆਪਰ ਨੂੰ ਇੱਕ ਵੱਡੀ ਸਫਲਤਾ ਅਸਲ ਹੋਈ ਹੈ ਜਿਸ ਵਿੱਚ ਸਾਡੇ 10 ਅਕਤੂਬਰ ਆਂਪੁਰ ਸਰਬਜੀਤ ਸਿੰਘ ਦੀ ਜੋਗ ਰਹਿਨੁਮਾਈ ਹੇਠ ਏਸੀ ਜਗੀਰ ਚੰਦ ਕਾਉਂਟਰ ਇੰਟੈਲੀਜੈਂਸ ਸਾਡੇ ਗਰਦਾਸਪੁਰ ਔਰ ਸਪੈਸ਼ਲ ਬ੍ਰਾਂਚ ਦੀ ਨਾਕਾਬੰਦੀ ਦੇ ਦੌਰਾਨ ਏਸੀ ਜਗੀਰ ਚੰਦ ਨੂੰ ਐਕਸੀਕਿਊਟਿਵ ਇਨਫੋਰਮੇਸ਼ਨ ਬ੍ਰੀਫਿੰਗ ਦੇ ਕੇ ਜੰਦਰ ਸਿੰਘ ਨਾਮ ਦਾ ਲੜਕਾ ਜੋ 47 ਪਰਵਾਣਾ ਨਾਮ ਵਾਲਾ ਉਹਦੇ ਕੋਲ ਨਾਜਾਇਜ਼ ਹਥਿਆਰ ਹੈਗੇ ਆ ਔਰ ਉਹ ਨਾਜਾਇਜ਼ ਹਥਿਆਰ ਨਾਲ ਗਾਫਦਰ ਵੇਚਣ ਦਾ ਔਰ ਕੰਮ ਕਰਦਾ ਹੈ ਔਰ ਜੇਕਰ ਨਾਕਾਬੰਦੀ ਕਰਕੇ ਇਹ ਨੂੰ ਰਸਤ ਕੀਤਾ ਜਾਵੇ ਉਹਦੇ ਕੋਲ ਵੈਪਨਸ ਜਿਹੜੇ ਬਰਾਮਦ ਹੋ ਸਕਦੇ ਜਿ세 ਕੱਲ ਉਹ 3.4 ਐਚਪੀ ਗੈਸਾਂ ਸੀ ਦੇ ਨੇੜੇ ਇਨਾਕਾਪਦੀ ਨਜ਼ਰਾਨ ਅਨ ਦਰਜਿੰਦਰ ਸਿੰਘ ਨੂੰ ਕੱਟ ਕੀਤਾ ਸੀ ਔਰ ਉਹਦੇ ਕੰਬੇ ਦੇ ਵਿੱਚੋਂ ਦੋ ਵੈਪਨ ਜਿਹੜੇ ਆ ਬਰਾਮਦ ਹੋਏ ਨੇ ਇੱਕ 9.30 ਬੋਰ ਔਰ ਇੱਕ 9.30 ਬੋਰ ਦਾ ਕੰਟਰੀ ਮੇਡ ਵੈਪਨ ਹੈ ਔਰ ਪਿਸਟਲ ਨੇ ਇਹ ਜਿਹਨਾਂ ਕੋਲ ਰਦਾ ਦੇ ਨਾਲ ਉਹ ਰੌਮ ਵੀ ਜਿਹੜੇ ਆ 9.30 ਬੋਰ ਦੇ ਬਣਦੇ ਸਰ ਇੱਥੇ ਕੋ ਪਹਿਲਾਂ ਵੀ ਮਾਮਲਾ ਦਰਜਾ ਨੌਜਵਾਨ ਤੇ ਨਹੀਂ ਥਾਣੇਦਰ ਕੋਲ ਪਤਾ ਕੋਈ ਪਹਿਲਾਂ ਬਿਮਾਰਾ ਡਾਦੇ ਨਹੀਂ ਹੈ ਔਰ ਇਹਦੀ ਗੱਲ ਫਿਰਦ ਅਪਾ ਡੈਰੋਗੇਸ਼ਨ ਕਰ ਰਹੇ ਆ ਜੀ ਇਹ ਸਾਡੇ ਕੋਲੇ ਸਟੈਂਡ ਹੋਣ ਦਾ ਮਾਰਗ ਲੈ ਕੇ ਪਤਾ ਡੈਰੋਗੇਸ਼ਨ ਕਰਾਂਗੇ ਇਹ ਵਿੱਚ ਔਰ ਇਹ ਇਹਦੀ ਬੈਕਗ੍ਰਾਉਂਡ ਦਾ ਪਤਾ ਦਿੱਤਾ ਜਾਏਗਾ ਵੀ ਇਹ ਕਿਉਂ ਵੇਪਰ ਲੈ ਕੇ ਆਇਆ ਸੀ ਉਹਨੇ ਨਾ ਫੋਟਰ ਕਿਨੂ ਦੇਣੇ ਸੀ ਜਾਂ ਇਹਨਾਂ ਕੋ ਵਾਰਦਾਤ ਕਰਨੀ ਸੀ ਆਦਰਵਾਇਜ਼ ਇਹ ਕਿਹਦੇ ਕੋਲੋਂ ਲੈ ਕੇ ਆਇਆ ਉਹਨੂੰ ਵੀ ਅਸੀਂ ਇਹਦੀ ਪੁਸ਼ਟੀ ਦੇ ਦੌਰਾਨ ਪਤਾ ਕਰ ਰਹੇ ਆਂ ਔਰ ਉਹਨੂੰ ਵੀ ਇਸ ਮਤਲਬ ਮੇਲੇ ਚ ਨਾ